ਹਾਂਜੀ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ GSB vlogger channel ਦੇ ਵਿੱਚ। ਤੇ ਤੁਹਾਨੂੰ ਪਤਾ ਆ ਕਿ ਅੱਜ ਆਪਾਂ ਚੱਲੇ ਆ ਕੰਧ ਸਾਹਿਬ। ਨਹੀਂ ਪਤਾ, ਹੁਣ ਮੈਂ ਦੱਸਣ ਦਿਆਂ।
ਨਹੀਂ ਨਹੀਂ, ਉਦੋਂ ਨਹੀਂ ਤੂੰ ਕੀਤੀ ਸ਼ੀਸ਼ੇ ਅੱਗੇ ਖਲੋ ਕੇ ਗੱਲ ਠੀਕ।
ਨਹੀਂ ਨਹੀਂ, ਉਹ ਮੈਂ ਉੱਤੇ ਵਲੌਗ ਨਹੀਂ ਸ਼ੂਟ ਕਰ ਪਾਇਆ ਕਿਉਂਕਿ ਕਾਹਲੀ ਬੜੀ ਸੀ। ਅੱਜ ਮੈਂ ਲੇਟ ਕਰਾਇਆ ਗਾਇਸ, ਮੈਂ ਲੇਟ ਕਰਾਇਆ ਇਹਨਾਂ ਨੂੰ, ਆਪਣੇ ਵੀਰ ਭਰਾ।
ਚਾਹੀਦੇ ਇਹਨੂੰ ਲੱਖ ਦੀਆਂ।
ਤੇ 5 ਮਿੰਟ ਹੀ ਕਰਾਇਆ। ਚਲੋ ਸਿੰਘ ਹੋਈ ਚਲੀਏ। ਚਲੋ, ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਨਵਾਂ ਪਜਾਮਾ ਪਾਇਆ ਹੋਇਆ ਏ ਤੇ ਰੂਟ ਆਪਣਾ ਡੇਰਾ ਰੋਡ ਵਾਲਾ ਹੈ।
ਬਹੁਤ ਵਧੀਆ ਗੱਲ।
ਹਾਂਜੀ ਭਾਈ, ਕੀ ਕਹਿ ਸਕਦੇ ਹੋ ਗਾਇਸ? ਆਹ ਚੈੱਕ ਕਰੋ, ਇੱਥੇ ਨਾਕਾ ਲੱਗਾ ਹੁੰਦਾ ਹੈ ਤੇ ਪਰ ਕੁਝ ਨਹੀਂ ਲੱਗਾ ਹੁਣ। ਹੁਣ ਆਪਾਂ ਚੱਲੇ ਆ। ਹੁਣ ਸਭ ਚੈੱਕ ਕਰੋ, ਇੱਥੇ ਰੋਸ਼ਨੀ ਬੜੀ, ਤਾਂ ਕਰਕੇ ਵਲੋਗ ਬਣਾਉਣ ਦਾ ਨਜ਼ਾਰਾ ਆ ਜਾਂਦਾ। ਆਹ ਜਿਹੜਾ ਇਹਨਾਂ ਨੇ ਕੰਮ ਕਰਤਾ ਨਾ ਲਾਈਟਾਂ ਵਾਲਾ, ਥੋੜੇ ਖਰਚ ਦੇ ਪੈਸੇ ਆ, ਨਜ਼ਾਰਾ ਆ ਗਿਆ ਜੀ। ਮਾਮਾ, ਕਿੱਡਾ ਸੋਹਣਾ ਲੱਗਣਾ ਵੀ ਯਾਰ, ਚੈੱਕ ਕਰ, ਬਹੁਤ ਸੋਹਣਾ ਲੱਗ ਰਿਹਾ ਹੈ। ਗਾਇਸ, ਹੁਣ ਆਪਾਂ ਆ ਚੁੱਕੇ ਆ ਗੁਰਦੁਆਰੇ ਤੇ ਚੈੱਕ ਕਰੋ, ਹੁਣ ਆਪਣੇ ਸਿੰਘ ਲਾਉਣਗੇ। ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਓ ਰੁਕ ਜਾ ਸਿੰਘ ਓਏ, ਮੈਂ ਡਿੱਗ ਪਿਆ ਮਾਮਾ। ਤੇ ਚਲੀਏ ਗਾਇਸ ਹੁਣ ਅੰਦਰ, ਪਹਿਲਾਂ ਲਾਈਏ ਜੋੜੇ ਤੇ ਚੱਲਦੇ ਆਂ। ਆਇਓ ਸਿੰਘ। ਮੈਂ ਜੋੜੇ ਲਾ ਲਏ ਤੇ ਹੁਣ ਆਪਾਂ ਚੱਲੇ ਅੰਦਰ, ਮੱਥਾ ਟੇਕਣ ਚਲੀਏ। ਗਾਇਸ, ਆਪਾਂ ਦੇਗ ਲੈ ਲਈਏ ਤੇ ਹੁਣ ਦੇਗ ਲੈ ਕੇ ਮੁੰਡਿਆਂ ਦੇ ਖਾ ਲਈਏ। ਨੂਰ ਫੇਰ ਨਾ ਦਾੜੀ ਨੂੰ ਲਾਈ ਜਾਈਂ ਤੇ। ਚਲੀਏ ਗਾਇਸ ਹੁਣ ਬਈਏ। ਤੇ ਗਾਇਸ, ਹੁਣ ਆਪਾਂ ਬਹਿ ਗਏ ਆ ਤੇ ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਹੁਣ ਵੱਜੇ ਨੇ 6 ਤੇ ਤੁਹਾਨੂੰ ਮਿਲਦੇ ਆ ਬਾਅਦ 6:30, ਪਾਠ ਕਰ ਲਈਏ। ਗਾਇਸ, ਆਪਾਂ ਪਾਠ ਕਰ ਲਿਆ ਤੇ ਹੁਣ ਆਪਾਂ ਪਾਠ ਕਰਕੇ ਚੱਲੇ ਆ ਉੱਤੇ। ਤੇ ਜਸ ਭਾਈ ਚਾਹ ਆਂਦੇ ਮੈਂ ਪੀਣੀ ਆ, ਮੈਂ ਕਿਹਾ ਚਲੋ ਆਇਓ ਚਾਹ ਪੀ।
ਮੈਂ ਤੇ ਕਿਹਾ ਸੀ ਬੋਲਣ ਦਾ ਮੈਂ ਨਹੀਂ ਕਿਹਾ।
ਨਹੀਂ ਚਲੋ ਸਾਰੇ ਕਹਿੰਦੇ ਆ।
ਪਰ ਮੈਂ।
ਗਾਇਸ, ਹੁਣ ਆਪਾਂ ਚਾਹ ਛਕ ਲਈਏ ਤੇ ਚਾਹ ਛਕ ਕੇ ਮੁੰਡੇ ਆਂਦੇ ਚਲੀਏ ਘਰਾਂ ਨੂੰ, ਤੇ ਹੁਣ ਆਪਾਂ ਚੱਲੇ ਗਾਇਸ ਘਰਾਂ ਨੂੰ। ਚੈੱਕ ਕਰੋ, ਹਾਂ ਇਹਨਾਂ ਦੇ ਸਰੀਰ ਚੈੱਕ ਕਰੋ, ਜਿੰਮ ਲਾਉਂਦੇ ਨੇ ਇਹਨੂੰ ਤੇ ਮੈਨੂੰ ਛੱਡ ਕੇ।
ਕਿੱਡੀਆਂ ਕਹਿਣ ਲੱਗੀ।
ਹਨਾ ਮਾਮਾ, ਸੋਹਣਾ ਲੱਗਦਾ ਮਾੜਾ ਜਿਹਾ ਨਹੀਂ ਬੜਾ ਉਹ ਜੀ ਉਹ ਸਿੰਘ।
ਚੜ੍ਹਦੀ ਨੀ ਚੜਾਈ।
ਚਲੀਏ ਗਾਇਸ ਹੁਣ ਆਪਾਂ ਦੂਜੇ ਗੁਰਦੁਆਰੇ। ਹਾਂ, ਇੱਥੇ ਲਾ ਦੋ, ਅੱਗੇ ਲਾਓ, ਅੱਗੇ ਲਾਓ। ਚਲੀਏ ਗਾਇਸ ਹੁਣ ਉੱਤੇ ਮੱਥਾ ਟੇਕ ਕੇ ਜਾ ਕੇ ਡੇਰਾ ਸਾਹਿਬ। ਕਿੰਨੇ ਚਿਰਾਂ ਬਾਅਦ ਆਏ ਡੇਰਾ ਸਾਹਿਬ ਗਾਇਸ ਆਪਾਂ ਹੁਣ।
ਨਹੀਂ, ਦੇਗ ਲੈ ਲਈ ਹੁਣ ਆਪਾਂ, ਦੇਗ ਲੈ ਕੇ ਤੇ ਚੱਲੇ ਆ ਗਾਇਸ ਘਰੇ। ਚਲੋ, ਸਤਿ ਕਰਤਾਰੀਆਂ ਸਾਹਿਬ ਜਾਣਾ ਕਹਿੰਦੇ। ਓਏ ਓਏ।
ਆਹੋ।
ਨਹੀਂ ਨਹੀਂ, 40 ਕੇ ਤੋਂ ਕਰਾ ਲਓ ਬਾਕੀ 40। ਗਾਇਸ, ਚਲੀਏ ਹੁਣ ਆਪਾਂ ਡੇਰਾ ਸਾਹਿਬ ਤੋਂ, ਆਪਾਂ ਪ੍ਰੋਗਰਾਮ ਬਣਾਉਂਦੇ ਆ, ਉਹ ਖਾਂਦਾ ਨਾ ਹੈ।
ਤੇ ਨਾਲ 1000 ਰੁਪਏ ਲੈ।
ਚੁੱਪ ਕਰ ਤੂੰ ਮਾਮਾ, ਜ਼ਿਆਦਾ ਵੱਧ ਗਿਆ ਹੁਣ। ਗਾਇਸ, ਅਨੀਕੇਤ ਭਾਈ ਨੇ ਕਰਤੇ ਪੈਸੇ ਸੈਂਡ, ਆਂਦਾ ਖਾਓ ਪੀਓ ਐਸ਼ ਕਰੋ ਮਿੱਤਰੋ, ਅੱਜ ਅਨੀਕੇਤ ਦਾ ਮੈਚ ਲੱਗਾ ਹੈ ਤੇ ਖਾਈਏ ਹੁਣ ਗਾਇਸ ਤੇ ਚੱਲਦੇ ਅੰਦਰ। ਗਾਇਸ, ਹੁਣ ਆਪਾਂ ਆ ਚੁੱਕੇ ਸਤਕਰਤਾਰੀਆਂ ਗੁਰਦੁਆਰੇ ਤੇ ਚਲੀਏ ਮੱਥਾ ਟੇਕੀਏ ਤੇ ਬਾਹਰ ਹੀ ਨਾਨ ਕਹਤੇ ਆ ਬਣਾ ਦੂੰ ਤੇ ਫਿਰ ਅਸੀਂ ਚੱਲਦੇ ਗਾਇਸ ਘਰੇ ਖਾ ਕੇ ਨਾ। ਗਾਇਸ, ਆਪਾਂ ਮੱਥਾ ਟੇਕ ਲਿਆ ਤੇ ਹੁਣ ਚੱਲੇ ਆਪਾਂ ਬਾਹਰ। ਗਾਇਸ, ਪਤੀਸਾ ਮਿਲਿਆ ਮੇਰਾ ਫੇਵਰੇਟ, ਮੈਂ ਤੈਨੂੰ ਉਹਨੇ ਕੀਤਾ ਅੱਧਾ ਅੱਧਾ। ਹੁਣ ਆਪਾਂ ਚੱਲੇ ਗਾਇਸ ਬਾਹਰ ਤੇ ਮੈਨੂੰ ਲੱਗਦਾ ਇਹਨਾਂ ਨੇ ਕਰਤਾ ਕੋਈ ਕਾਂਡ ਗਾਇਸ, ਇਹ ਆਏ ਨਹੀਂ ਆ ਮੱਥਾ ਟੇਕਣ।
ਮੱਥਾ ਟੇਕਣ। ਇਹਨਾਂ ਨੇ
ਮਿਰਚ ਲੱਗਦਾ ਜ਼ਿਆਦਾ ਪਵਾਤੀ ਸਾਡੇ ਨਾਨ 'ਚ। ਚੱਲੀਏ ਗਾਇਸ, ਵੇਖੀਏ ਕੀ ਬਣਦਾ।
ਤੁਸੀਂ ਏਦਾਂ ਹੀ ਕਰੋਗੇ।
ਆਹੋ। ਚੈੱਕ ਕਰੋ ਆ ਚੁੱਕੇ ਨਾਨ ਚਾਲੀਆਂ ਚਾਲੀਆਂ ਵਾਲੇ, ਕਦੀ ਦੇਖੇ ਗਾਇਸ?
ਬਹੁਤ ਗਰਮ ਹੈ।
ਮਿਰਚ ਇਹਨਾਂ ਨੇ ਮੈਨੂੰ ਲੱਗਦਾ ਨਹੀਂ ਨਹੀਂ, ਠੀਕ ਹੈ ਮਿਰਚ ਦਾ ਕੰਮ, ਖਾਈਏ ਪੀਏ।
ਪਹਿਲਾਂ ਵੇਖ ਲਓ, ਏਦਾਂ ਇੰਨੇ ਹੀ ਨਾ ਕਰਨੀ।
ਆਹੋ, ਇੰਨੇ ਹੀ ਕਰਨੇ ਸੀ। ਚਲੀਏ ਗਾਇਸ, ਹੁਣ ਆਪਾਂ ਖਾ ਪੀ ਲਿਆ ਤੇ ਚੱਲੇ ਆ ਘਰ। ਚੱਲ ਗਾਇਸ, ਆ ਚੈੱਕ ਕਰੋ। ਓਏ ਫੜਿਆ ਮੈਂ ਫੜਿਆ, ਜਲਦੀ ਆਓ ਅੰਦਰ। ਓਏ ਆ ਜਾ। ਹਾਂ, ਤੂੰ ਬੂਹਾ ਖੋਲ, ਕਰ ਦੇ ਬੰਦ।
ਲੱਤ ਬੜੀ ਕਰਦਾ ਈ।
ਚਲੀਏ ਗਾਇਸ ਹੁਣ ਆਪਾਂ ਉੱਤੇ।
ਅਰੇ ਮੈਂ ਲੱਤ ਮੈਂ ਤੈਨੂੰ ਫੜ ਜਾਣਾ ਯਾਰ, ਚੱਲ ਜਾ ਅੰਦਰ।
ਚਲਾਓ ਗਾਇਸ, ਤੇ ਆਪਣੇ ਹੀ ਘਰ ਹੈ ਸਮਝੋ।
ਆ ਜਾ, ਆ ਜਾ, ਆ ਜਾ।
ਤੇ ਨਹੀਂ ਮਤਾਬ, ਉਹ ਕਿੱਥੇ ਮਤਾਬ?
ਸੁੱਤਾ।
ਚੱਲ ਰੋਜ਼ਾ ਦਾ ਵਲੋਗ ਬਣਾ ਕੇ ਆਈਏ ਇੱਧਰ ਆ ਕਿੱਥੇ। ਹਾਂਜੀ, ਸਿੰਘ ਬੰਦੇ ਪੈ ਗਏ ਜੇ।
ਸਿੰਘ।
ਸਿੰਘ, ਸਿੰਘ।
ਸਿੰਘ।
ਸਿੰਘ। ਹਾਂਜੀ, ਇਹ ਕੀ ਹਾਲ ਈ? ਰਮਨ ਜਾਣ ਦੇ। ਗਾਇਸ, ਹੁਣ ਆਪਾਂ ਆ ਚੁੱਕੇ ਮਹੱਲੇ ਤੇ ਹੁਣ ਜੱਸ ਨੇ ਆਪਣੇ ਘਰੇ ਚੱਲ ਜਾਣਾ, ਮੈਂ ਵੀ ਆਪਣੇ ਘਰੇ ਚੱਲ ਜਾਣਾ। ਤੇ ਸਿੰਘ ਹੋਣੀ ਪਿੱਛੇ ਆਉਂਦੇ ਨੇ। ਸਿੰਘ, ਏਦਾਂ ਨਾ ਕਰੋ, ਏਦਾਂ ਨਾ ਕਰੋ, ਤਾਰੋ ਸਿੰਘ, ਤਾਰੋ।
ਬਾਹਰ ਨਾ ਕਰੇ।
ਨਹੀਂ ਨਹੀਂ। ਉਹ ਤਾਰ। ਆਹਾ ਹਾ, ਚਲੀਏ ਗਾਇਸ, ਹੁਣ ਆਪਾਂ ਘਰੇ, ਤੁਹਾਨੂੰ ਮਿਲਦੇ ਸਿੱਧਾ ਘਰ ਜਾ ਕੇ। ਹਾਂਜੀ ਦੋਸਤੋ, ਘਰ ਆ ਕੇ ਪਰਨਾ ਲਾਹ ਲਿਆ ਹੈ ਤੇ ਮੈਨੂੰ ਗਰਮੀ ਲੱਗਣ ਡਈ, ਮੈਂ ਚੱਲ ਰੈਸਟ ਕਰੀਏ ਤੇ ਹੁਣ ਤੁਹਾਨੂੰ ਮਿਲਦੇ ਬਾਅਦ ਵਿੱਚੋਂ। ਤਿਆਰ ਤਿਉਰ ਹੁੰਨੇ ਆ, ਆਹੀ ਰਹਿਣ ਦੇਣਾ। ਨਹਾ ਕੇ ਤੇ ਗਿਆ ਹਾਂ, ਨਹਾ ਕੇ ਪਰਨਾ ਪਰਨਾ ਬੰਨਾਂਗਾ ਘੜੀ ਕੁ ਨੂੰ ਤੇ ਚੱਲਦੇ ਗਾਇਸ। ਸੋਈ ਗਾਇਸ, ਮੈਂ ਵੀਡੀਓ ਬਣਾਉਣ ਦਾ ਚੇਤਾ ਭੁੱਲ ਗਿਆ। ਅੱਜ ਤੁਹਾਡੇ ਭਰਾ ਨੇ ਨਾ ਵੱਡੀ ਬੇਸ ਦੇ ਉੱਤੇ ਆਹ ਪਰਨਾ ਬੰਨ੍ਹਿਆ ਹੈ। ਤੁਹਾਨੂੰ ਪਤਾ ਕਿੱਡਾ ਨਿੱਕਾ ਪਰਨਾ, 2.5 ਮੀਟਰ ਦਾ ਪਰਨਾ ਇਹਦੇ ਥੱਲੇ ਆ। ਤੇ ਫਾਈਨਲ ਰਿਜ਼ਲਟ ਚੈੱਕ ਕਰ ਸਕਦੇ ਹੋ ਗਾਇਸ। ਮਹਾ ਸ਼ੇਪ ਹੀ ਗਾਇਸ ਇਦਾਂ ਦੀ, ਮੈਨੂੰ ਲੱਗ ਗਿਆ ਪਤਾ ਹੁਣ ਅੱਗੇ ਤੋਂ 2.5 ਮੀਟਰ ਦਾ ਪਰਨਾ ਜਿਹੜਾ ਥੱਲੇ ਬੰਨ੍ਹਿਆ ਉਹੀ ਬੰਨ੍ਹਿਆ ਕਰਨਾ ਗਾਇਸ। ਮਹਾ ਨਿੱਕੇ ਪਰਨੇ ਵੀ ਕਿੱਡੇ ਕਿੱਡੇ ਵੱਡੇ ਜਾਪਣ ਡੈ ਪੈਂਦੇ ਆ। ਕਿੱਡਾ ਸੋਹਣਾ ਲੱਗਣ ਡਿਆ ਗਾਇਸ ਪਰਨਾ। ਤੇ ਹੁਣ ਚੱਲਦੇ ਆ, ਕਰਨਾ ਕੁਝ ਨਹੀਂ, ਵਿਹਲੇ ਆ। ਹੁਣ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਪਿਆਸ ਲੱਗਣ ਡਈ, ਮੈਂ ਨਿੰਬੂ ਪਾਣੀ ਬਣਾ ਲਿਆ, ਅੱਜ ਨਿੰਬੂ ਆਏ ਘਰੇ।
ਹਾਂਜੀ ਦੋਸਤੋ, ਮੈਂ ਪਰਨਾ ਪਰਨਾ ਬੰਨ੍ਹ ਕੇ ਗਿਆ ਹਾਂ ਸੋ, ਤੇ ਹੁਣ ਮੈਂ ਉੱਠਿਆ ਤੇ ਉੱਠ ਕੇ ਰੋਟੀ ਪਾਣੀ ਖਾਧਾ ਹੈ ਤੇ ਹੁਣ ਵੱਜੇ ਨੇ 3। ਤੇ ਕੀ ਕਰਨਾ, ਵਿਹਲੇ ਆ ਭਰਾ। ਮੈਂ ਸੋਚਿਆ ਨਾ ਆਪਾਂ ਗੇਮ ਗੂਮ ਭਰੀਏ, ਕੁਝ ਖੇਡੀਏ ਖੁੱਡੀਏ ਤੇ ਇਹਦੇ ਵਿੱਚ ਚੱਲਦੇ ਬਾਹਰ, ਕੋਈ ਯਾਰ ਬੇਲੀ ਵੇਹਨੇ ਆ। ਇਹ ਥੋੜੀ ਧੁੱਪ ਆ, ਬਾਅਦ ਚ ਜਾਣੇ ਘੰਟੇ 2 ਘੰਟੇ ਬਾਅਦ ਬਾਹਰ। Bye guys. ਹਾਂਜੀ ਦੋਸਤੋ, ਸ਼ਾਮ ਹੋ ਚੁੱਕੀ ਹੈ ਤੇ ਵੱਜ ਗਏ ਨੇ 5:30, 6 ਤੇ ਹੁਣ ਮੈਂ ਚੱਲਾਂ ਦੁੱਧ ਲੈਣ। ਮੈਂ ਕਿਹਾ ਦੁੱਧ ਲੈ ਆਈਏ, ਆਪਣੀ ਡਿਊਟੀ ਜਿਹੜੀ ਉਹ ਤਾਂ ਨਿਭਾਈਏ ਗਾਇਸ, ਤੇ ਫਿਰ ਚੱਲਦੇ ਹਾਂ ਆਪਾਂ ਬਾਅਦ ਵਿੱਚੋਂ ਖੇਡਦੇ ਖੂਡਦੇ ਹਾਂ। ਚਲੀਏ ਗਾਇਸ। ਹਾਂਜੀ ਗਾਇਸ, ਹੁਣ ਆਪਾਂ ਦੁੱਧ ਲੈ ਆਂਦਾ ਮੈਂ ਤੇ ਨੂਰ ਨੇ ਜਾ ਕੇ ਮੋਟਰਸਾਈਕਲ ਤੇ। ਤੇ ਹੁਣ ਆਪਾਂ ਚੱਲੇ ਆ ਜੱਸ ਵੱਲ। ਜਾਣਾ ਉਹਦਾ ਕਲੋਨੀਆਂ ਜੀ, ਪਰ ਗਰਮੀ ਬੜੀ ਤਾਂ ਕਰਕੇ ਆਪਾਂ ਫਿਰ ਚੱਲੇ ਜੱਸ ਵੱਲ। ਚਲੀਏ ਗਾਇਸ, ਜਿੱਧਰ ਮਰਜ਼ੀ ਜਾਣਾ ਫਿਰਨਾ ਹੀ ਆ। ਹੁਣ ਆਪਾਂ 6 ਵਜੇ ਆ ਗਾਇਸ, ਘੁੰਮਦੇ ਫਿਰਦੇ ਵਿਹਲੇ ਆ, ਰਾਤ ਹੋ ਚੁੱਕੀ ਹੈ ਤੇ ਮੈਂ ਕਿਹਾ ਆ ਜਾਓ, ਗੁਰਦੁਆਰਾ ਟਾਈਮ ਹੋ ਚੁੱਕਿਆ ਤੇ ਹੁਣ ਆਪਾਂ ਚੱਲੇ ਆ ਗਾਇਸ ਗੁਰਦੁਆਰੇ। ਤੇ ਚਲੀਏ ਗਾਇਸ ਗੁਰਦੁਆਰੇ। ਹਾਂ, ਸ਼ਾਂਤੀ ਗਾਇਸ ਪੂਰੀ ਆਪਣੇ ਗੁਰਦੁਆਰੇ, ਪਤਾ ਨਹੀਂ ਕੀ ਗੱਲ ਆ, ਖਾੜਾ ਲੱਗਦਾ ਨਹੀਂ ਆ। ਤੇ ਚਲੀਏ ਗਾਇਸ ਹੁਣ ਆਪਾਂ ਗੁਰਦੁਆਰੇ। ਮੌਸਮ ਚੈੱਕ ਕਰੋ, ਓਏ ਹੋਏ। ਹਾਂ, ਬਣਾਉਂਦੇ ਆ ਗਾਇਸ। ਹੁਣ ਆਪਾਂ ਸੋਖਾ ਸਿੰਘ ਕਰਾ ਦੇ, ਸੋਖਾ ਸਿੰਘ ਕਰਾ ਕੇ ਹੁਣ ਚੱਲੇ ਆ ਘਰੇ। ਤੇ ਇੱਕੋ ਅਸ਼ਟਪਦੀ ਰਹਿ ਗਈ ਆਪਣੀ ਸੁਖਮਨੀ ਸਾਹਿਬ ਦੀ, ਫਿਰ ਸਮਾਪਤੀ ਹੋਈ ਨਹੀਂ ਆ। ਤੇ ਚੱਲਦੇ ਆ ਗਾਇਸ ਘਰੇ। ਚੈੱਕ ਕਰੋ, ਇੱਥੇ ਪਾਣੀ ਲਾਇਆ ਨਹੀਂ ਜਗਦੀਪ ਭਾਈ। ਹਾਂਜੀ ਦੋਸਤੋ, ਮੈਂ ਆ ਚੁੱਕਾ ਘਰ ਤੇ ਘਰ ਆ ਕੇ ਮੱਛਰਾਂ ਤੰਗ ਬੜਾ ਕੀਤਾ ਤੇ ਮੈਂ ਹਿੱਟ ਤੇ ਫੇਰਤੀ ਸਾਰੇ। ਮੈਂ ਕਿਹਾ ਹੁਣ ਮਰ ਜਾਣਗੇ, ਇਹਨਾਂ ਪਤਾ ਲੱਗੂਗਾ ਮੇਰੇ ਨਾਲ ਪੰਗਾ ਲੈਣ ਦਾ ਨਤੀਜਾ। ਤੇ ਗਾਇਸ ਲਾਈਏ ਪਰਨਾ, ਨਾਲੇ ਤੁਹਾਨੂੰ ਵਿਖਾਉਂਦੇ ਆ 2.5 ਮੀਟਰ ਦੀ ਬੇਸ ਜਿਹੜੀ ਥੱਲੇ ਬੰਨੀ ਹੈ। ਤੇ ਪਿਆਰ ਨਾਲ ਸਤਿਕਾਰ ਨਾਲ ਲਾਹੁੰਦੇ ਪਰਨਾ ਆਪਣਾ। ਸਵੇਰੇ ਅਸੀਂ ਗੋਲ ਬੰਨ੍ਹ ਲੈਣਾ ਗਾਇਸ। ਚੈੱਕ ਕਰੋ ਦੋਸਤੋ, ਆਹ ਹੀ ਬੇਸ, ਸੋਹਣੀ ਵੱਡੀ ਬੇਸ ਗਾਇਸ। ਹੁਣ ਤੁਹਾਨੂੰ ਮਿਲਦੇ ਗਾਇਸ ਨੈਕਸਟ ਵਲੌਗ ਦੇ ਵਿੱਚ। ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। ਬਾਏ ਬਾਏ ਦੋਸਤੋ।